ਸਭ ਕੁਝ ਪਾ ਕੇ ਵੀ ਜੇਕਰ ਤੁਹਾਡਾ ਮਨ ਸੰਤੁਸ਼ਟ ਨਹੀਂ ਹੈ ਤਾਂ ਸਮਝ ਲਿਓ ਕਿ ਤੁਹਾਡੇ ਕੋਲ ਕੁਝ ਵੀ ਨਹੀਂ ਹੈ। ਵਿਸ਼ਵਾਸ ਦਾ ਮਤਲਬ ਇਹ ਨਹੀਂ ਹੁੰਦਾ ਕਿ ਜੋ ਮੈਂ ਚਾਹਾਂਗਾ ਰੱਬ ਉਹੀ ਕਰੇਗਾ, ਸਗੋਂ ਇਹ ਹੁੰਦਾ ਹੈ ਕਿ ਰੱਬ ਉਹੀ ਕਰੇਗਾ ਜੋ ਮੇਰੇ ਲਈ ਸਹੀ ਹੋਵੇਗਾ। ਹਰ ਦਿਨ ਚੰਗਾ ਨਹੀਂ ਹੋ ਸਕਦਾ, ਪਰ ਹਰ ਦਿਨ ਵਿੱਚ ਕੁਝ ਨਾ ਕੁਝ ਚੰਗਾ ਜ਼ਰੂਰ ਹੁੰਦਾ ਹੈ। ਜਦੋਂ ਬੇਰੁਜ਼ਗਾਰੀ ਦਰਵਾਜ਼ੇ ਤੋਂ ਅੰਦਰ ਆਉਂਦੀ ਹੈ ਤਾਂ ਫਿਰ ਪਿਆਰ, ਦੋਸਤੀ, ਰਿਸ਼ਤੇਦਾਰ ਇਹ ਸਭ ਖਿੜਕੀ ਤੋਂ ਹੀ ਬਾਹਰ ਚਲੇ ਜਾਂਦੇ ਨੇ। ਜ਼ਿੰਦਗੀ ਵਿੱਚ ਕੋਈ ਤੁਹਾਡਾ ਸਾਥ ਦੇਵੇ ਜਾਂ ਨਾ ਦੇਵੇ, ਖੁਦ ਹੀ ਅੱਗੇ ਵਧਦੇ ਰਹੋ, ਕਿਉਂਕਿ ਖੁਦ ਤੋਂ ਵੱਡਾ ਕੋਈ ਹਮਸਫਰ ਨਹੀਂ ਹੁੰਦਾ। ਬੜਾ ਹੀ ਮਜ਼ਬੂਤ ਕਰ ਲਿਆ ਹੈ ਹੁਣ ਖੁਦ ਨੂੰ, ਹੁਣ ਆਪਣੇ ਵੀ ਦਗਾ ਦੇਣ ਤਾਂ ਕੋਈ ਫਰਕ ਨਹੀਂ ਪੈਂਦਾ। ਮੁਸਕਰਾਹਟ ਝੂਠੀ ਵੀ ਹੁੰਦੀ ਹੈ ਜਨਾਬ। ਕਿਸੇ ਇਨਸਾਨ ਨੂੰ ਦੇਖਣ ਦੀ ਬਜਾਏ ਉਸ ਨੂੰ ਸਮਝਣਾ ਸਿੱਖੋ। ਆਦਤ ਬਣਾ ਲਈ ਹੈ ਮੈਂ ਆਪਣੇ ਆਪ ਨੂੰ ਤਕਲੀਫ ਦੇਣ ਦੀ, ਤਾਂ ਕਿ ਜਦੋਂ ਕੋਈ ਆਪਣਾ ਤਕਲੀਫ ਦੇਵੇ ਤਾਂ ਫਿਰ ਜ਼ਿਆਦਾ ਦੁੱਖ ਨਾ ਹੋਵੇ। ਅੱਖਾਂ ਬੰਦ ਕਰ ਲੈਣ ਨਾਲ ਮੁਸੀਬਤ ਤੋਂ ਬਚਿਆ ਨਹੀਂ ਜਾ ਸਕਦਾ, ਤੇ ਜਦੋਂ ਤੱਕ ਮੁਸੀਬਤ ਨਾ ਆਵੇ ਅੱਖਾਂ ਵੀ ਨਹੀਂ ਖੁੱਲ੍ਹਦੀਆਂ। ਇਹ ਦੋਵੇਂ ਪ੍ਰੀਖਿਆਵਾਂ ਜ਼ਰੂਰ ਪਾਸ ਹੋਣੀਆਂ ਚਾਹੀਦੀਆਂ ਨੇ, ਸੁੱਖ ਵਿੱਚ ਨਿਮਰਤਾ ਦੀ ਤੇ ਦੁੱਖ ਵਿੱਚ ਸਬਰ ਦੀ। ਇਹ ਜ਼ਰੂਰੀ ਨਹੀਂ ਕਿ ਹਰ ਤੋਹਫ਼ਾ ਕੋਈ ਚੀਜ਼ ਹੀ ਹੋਵੇ, ਪਿਆਰ, ਪਰਵਾਹ ਤੇ ਇੱਜ਼ਤ ਵੀ ਬੜੇ ਸੋਹਣੇ ਤੋਹਫ਼ੇ ਹੁੰਦੇ ਨੇ। ਜਾਂ ਤਾਂ ਆਪਣੇ ਤਰੀਕੇ ਬਦਲੋ ਜਾਂ ਆਪਣੀ ਸੋਚ। ਹਰ ਵਾਰ ਇਨਸਾਨ ਨੂੰ ਬਦਲਣ ਨਾਲ ਰਿਸ਼ਤੇ ਨਹੀਂ ਸੁਧਰਿਆ ਕਰਦੇ। ਰਾਵਣ ਲੋਕਾਂ ਦੇ ਮਨਾਂ ਵਿੱਚ ਰਹਿੰਦਾ ਹੈ ਤੇ ਰਾਮ ਸਿਰਫ ਮੰਦਰਾਂ ਵਿੱਚ। ਰੱਬ ਦੁਨੀਆ ਦਾ ਸਭ ਤੋਂ ਵੱਡਾ ਡਾਕਟਰ ਹੈ ਤੇ ਅਰਦਾਸ ਦੁਨੀਆ ਦੀ ਸਭ ਤੋਂ ਵੱਡੀ ਦਵਾਈ। ਜਿਸ ਦੀ ਔਲਾਦ ਕਾਬੂ ਵਿੱਚ ਹੋਵੇ, ਜਿਸ ਦੀ ਪਤਨੀ ਆਗਿਆਕਾਰੀ ਹੋਵੇ ਤੇ ਜੋ ਲੋੜੀਂਦੇ ਪੈਸੇ ਨਾਲ ਸੰਤੁਸ਼ਟ ਹੋਵੇ, ਉਸ ਦੇ ਲਈ ਸਵਰਗ ਇੱਥੇ ਹੀ ਹੈ। ਸਾਡੀ ਹਰ ਗਲਤੀ ਉੱਪਰ ਪਰਦਾ ਕੇਵਲ ਰੱਬ ਹੀ ਪਾ ਸਕਦਾ ਹੈ। ਇਨਸਾਨ ਦੀ ਜਾਤ ਤਾਂ ਸਿਰਫ ਗਲਤੀ ਤੋਂ ਬਾਅਦ ਇੱਜ਼ਤ ਨੂੰ ਉਛਾਲਣਾ ਜਾਣਦੀ ਹੈ। ਜਿਨ੍ਹਾਂ ਨੂੰ ਗਰੀਬ ਸਮਝ ਕੇ ਵਿਆਹ ਵਿੱਚ ਨਹੀਂ ਬੁਲਾਇਆ ਜਾਂਦਾ, ਉਹੀ ਲੋਕ ਅਕਸਰ ਅੰਤਿਮ ਯਾਤਰਾ ਵਿੱਚ ਸਭ ਤੋਂ ਪਹਿਲਾਂ ਪਹੁੰਚ ਜਾਂਦੇ ਨੇ।
ਜ਼ਿੰਦਗੀ ਦੇ ਇਮਤਿਹਾਨ ਵਿੱਚ ਕੋਈ ਅੰਕ ਨਹੀਂ ਮਿਲਦੇ। ਜੇਕਰ ਲੋਕ ਤੁਹਾਨੂੰ ਆਪਣੇ ਦਿਲ ਵਿੱਚ ਥਾਂ ਦੇ ਦੇਣ ਤਾਂ ਸਮਝ ਲੈਣਾ ਕਿ ਤੁਸੀਂ ਪਾਸ ਹੋ ਗਏ ਹੋ। ਜਿਸ ਪਿੰਡ ਵਿੱਚ ਮੀਂਹ ਨਾ ਪਵੇ, ਉੱਥੇ ਦੀਆਂ ਫਸਲਾਂ ਖਰਾਬ ਹੋ ਜਾਂਦੀਆਂ ਨੇ, ਤੇ ਜਿਹੜੇ ਘਰ ਵਿੱਚ ਧਰਮ ਤੇ ਸੰਸਕਾਰ ਨਾ ਹੋਣ, ਉੱਥੇ ਦੀਆਂ ਨਸਲਾਂ ਖਰਾਬ ਹੋ ਜਾਂਦੀਆਂ ਨੇ। ਲੋਕਾਂ ਨੇ ਦੱਸਿਆ ਕਿ ਸਮਾਂ ਬਦਲ ਜਾਂਦਾ ਹੈ, ਤੇ ਫਿਰ ਵਕਤ ਨੇ ਦੱਸਿਆ ਕਿ ਲੋਕ ਵੀ ਬਦਲ ਜਾਂਦੇ ਨੇ। ਜੇ ਕੋਈ ਘਰ ਸੜਕ ਤੇ ਹੋਵੇ ਤਾਂ ਉਸ ਦੀ ਕੀਮਤ ਹੁੰਦੀ ਹੈ, ਕੋਈ ਖੇਤ ਸੜਕ ਤੇ ਹੋਵੇ ਉਸ ਦੀ ਵੀ ਕੀਮਤ ਹੁੰਦੀ ਹੈ, ਪਰ ਜਦੋਂ ਬੰਦਾ ਸੜਕ ਤੇ ਹੋਵੇ ਤਾਂ ਉਸ ਦੀ ਫਿਰ ਕੋਈ ਕੀਮਤ ਨਹੀਂ ਹੁੰਦੀ। ਆਓ ਅੱਜ ਆਪਣੀਆਂ ਤਕਲੀਫਾਂ ਨੂੰ ਆਪਣਿਆਂ ਦੇ ਵਿਚਕਾਰ ਰੱਖੀਏ, ਫਿਰ ਦੇਖਦੇ ਹਾਂ ਕਿ ਤਕਲੀਫਾਂ ਨਾਲ ਰਹਿੰਦੀਆਂ ਜਾਂ ਫਿਰ ਆਪਣੇ। ਉਦਾਸ ਹੋਣ ਲਈ ਸਾਰੀ ਉਮਰ ਪਈ ਹੈ ਤੇ ਖੁਸ਼ ਰਹਿਣ ਦੇ ਲਈ ਜ਼ਿੰਦਗੀ ਖੜ੍ਹੀ ਹੈ। ਪਰਵਾਹ ਨਾ ਕਰੋ ਭਾਵੇਂ ਸਾਰੀ ਦੁਨੀਆ ਖਿਲਾਫ ਹੋਵੇ, ਬਸ ਚੱਲੋ ਉਸ ਰਸਤੇ ਤੇ ਜੋ ਸੱਚਾ ਤੇ ਸਾਫ਼ ਹੋਵੇ। ਆਪਣੇ ਦੋਸਤ ਨੂੰ ਉਸ ਦੇ ਦੋਸ਼ਾਂ ਦੇ ਬਾਰੇ ਦੱਸਣਾ ਦੋਸਤੀ ਦਾ ਸਭ ਤੋਂ ਔਖਾ ਇਮਤਿਹਾਨ ਹੁੰਦਾ ਹੈ। ਵਿਅਕਤੀ ਕੋਲ ਬਹੁਤਾ ਪੈਸਾ ਹੋਵੇ ਜਾਂ ਨਾ ਹੋਵੇ, ਪਰ ਇੱਕ ਸੱਚਾ, ਚੰਗਾ ਤੇ ਸਾਫ਼ ਮਨ ਜ਼ਰੂਰ ਹੋਣਾ ਚਾਹੀਦਾ ਹੈ। ਕੰਮ ਵਿੱਚ ਆਲਸ ਤੇ ਪੈਸੇ ਦਾ ਲਾਲਚ ਸਾਨੂੰ ਮਹਾਨ ਨਹੀਂ ਬਣਨ ਦਿੰਦਾ। ਰਿਸ਼ਤੇ ਤੇ ਰਸਤੇ ਉਦੋਂ ਮੁੱਕ ਜਾਂਦੇ ਨੇ ਜਦੋਂ ਪੈਰ ਨਹੀਂ ਸਗੋਂ ਦਿਲ ਥੱਕ ਜਾਂਦੇ ਨੇ। ਇਹ ਮਿਲਾਵਟਖੋਰੀ ਦਾ ਦੌਰ ਹੈ ਜਨਾਬ, ਹਾਂ ਵਿੱਚ ਹਾਂ ਮਿਲਾ ਦਿਆ ਕਰੋ, ਸਬੰਧ ਲੰਬੇ ਸਮੇਂ ਲਈ ਰਹਿਣਗੇ। ਸ਼ਾਇਦ ਇਸੇ ਲਈ ਹੰਝੂਆਂ ਦਾ ਕੋਈ ਰੰਗ ਨਹੀਂ ਹੁੰਦਾ, ਕਿਉਂਕਿ ਜਦੋਂ ਇਹ ਆਉਂਦੇ ਨੇ ਤਾਂ ਕੋਈ ਵੀ ਸੰਗ ਨਹੀਂ ਹੁੰਦਾ। ਕਦੇ ਵੀ ਉਸ ਵਿਅਕਤੀ ਨਾਲ ਝੂਠ ਨਾ ਬੋਲੋ ਜੋ ਤੁਹਾਡੀ ਹਰ ਗੱਲ ਤੇ ਵਿਸ਼ਵਾਸ ਕਰਦਾ ਹੋਵੇ। ਜੇਕਰ ਤੁਸੀਂ ਆਪਣਿਆਂ ਨੂੰ ਹੇਠਾਂ ਲਿਆਉਣ ਵਿੱਚ ਜਿੱਤ ਮਹਿਸੂਸ ਕਰਦੇ ਹੋ ਤਾਂ ਸਮਝ ਲਿਓ ਕਿ ਤੁਸੀਂ ਬਹੁਤ ਗਿਰੇ ਹੋਏ ਇਨਸਾਨ ਹੋ। ਪੈਸਾ ਵੀ ਕਮਾਲ ਦੀ ਚੀਜ਼ ਹੈ, ਜਿਸ ਕੋਲ ਨਹੀਂ ਹੈ ਉਸ ਦੀ ਕੋਈ ਇੱਜ਼ਤ ਨਹੀਂ, ਤੇ ਜਿਸ ਦੇ ਕੋਲ ਹੈ ਉਸ ਨੂੰ ਕਿਸੇ ਦੀ ਇੱਜ਼ਤ ਨਹੀਂ। ਹਰ ਕਿਸੇ ਦੀ ਜ਼ਿੰਦਗੀ ਵਿੱਚ ਇੱਕ ਅਜਿਹਾ ਵਿਅਕਤੀ ਜ਼ਰੂਰ ਹੁੰਦਾ ਹੈ ਜੋ ਕਿਸਮਤ ਵਿੱਚ ਨਹੀਂ ਹੁੰਦਾ, ਪਰ ਦਿਲ ਤੇ ਦਿਮਾਗ ਵਿੱਚ ਹਮੇਸ਼ਾ ਹੀ ਰਹਿੰਦਾ ਹੈ। ਰਿਸ਼ਤਿਆਂ ਨੂੰ ਜੋੜ ਕੇ ਰੱਖਣ ਲਈ ਕਦੇ ਅੰਨ੍ਹਾ, ਕਦੇ ਗੂੰਗਾ ਤੇ ਕਦੇ ਬੋਲਾ ਵੀ ਹੋਣਾ ਪੈਂਦਾ ਹੈ।
ਜ਼ਿੰਦਗੀ ਵਿੱਚ ਕਦੇ ਵੀ ਪਿਆਰ ਤੇ ਭਰੋਸਾ ਕਦੇ ਨਾ ਤੋੜੋ, ਕਿਉਂਕਿ ਉਹੀ ਪਿਆਰ ਦੁਬਾਰਾ ਮਿਲੇਗਾ ਨਹੀਂ ਤੇ ਭਰੋਸਾ ਕੋਈ ਕਰੇਗਾ ਨਹੀਂ। ਜਿਹੜੇ ਲੋਕ ਦਿਲ ਦੇ ਚੰਗੇ ਹੁੰਦੇ ਨੇ, ਦਿਮਾਗ ਵਾਲੇ ਲੋਕ ਉਹਨਾਂ ਦਾ ਪੂਰਾ ਫਾਇਦਾ ਉਠਾਉਂਦੇ ਨੇ। ਧੋਖਾ ਵੀ ਬਦਾਮ ਵਾਂਗ ਹੁੰਦਾ ਹੈ, ਜਿੰਨਾ ਜ਼ਿਆਦਾ ਤੁਸੀਂ ਖਾਂਦੇ ਹੋ ਓਨੀ ਹੀ ਜ਼ਿਆਦਾ ਅਕਲ ਆਉਂਦੀ ਹੈ। ਇਨਸਾਨ ਦੀ ਸਭ ਤੋਂ ਵੱਡੀ ਹਾਰ ਉਦੋਂ ਹੁੰਦੀ ਹੈ ਜਦੋਂ ਉਹ ਖੁਦ ਸਹੀ ਹੋਣ ਦੇ ਬਾਵਜੂਦ ਵੀ ਗਲਤ ਲੋਕਾਂ ਅੱਗੇ ਸਿਰ ਝੁਕਾ ਲੈਂਦਾ ਹੈ। ਦੁਸ਼ਮਣੀ ਮੁਫਤ ਵਿੱਚ ਹੀ ਹੋ ਜਾਂਦੀ ਹੈ ਜਨਾਬ। ਇੱਥੇ ਇੱਕ ਬਿਹਤਰੀਨ ਇਨਸਾਨ ਹੋਣਾ ਵੀ ਇੱਕ ਗੁਨਾਹ ਹੈ। ਆਪਣੀ ਉਮਰ ਤੋਂ ਵੱਧ ਆਪਣੀ ਛਵੀ ਦਾ ਧਿਆਨ ਰੱਖੋ, ਕਿਉਂਕਿ ਛਵੀ ਦੀ ਉਮਰ ਤੁਹਾਡੀ ਉਮਰ ਤੋਂ ਵੱਧ ਹੈ। ਉੱਦਾਂ ਤਾਂ ਗਲਤ ਨਹੀਂ ਹੁੰਦੇ ਅੰਦਾਜ਼ ਚਿਹਰਿਆਂ ਦੇ, ਪਰ ਲੋਕ ਵੈਸੇ ਵੀ ਨਹੀਂ ਹੁੰਦੇ ਜੈਸੇ ਦਿਖਾਈ ਦਿੰਦੇ ਨੇ। ਸਬਰ ਤੇ ਸਹਿਣਸ਼ੀਲਤਾ ਕੋਈ ਕਮਜ਼ੋਰੀ ਨਹੀਂ ਹੁੰਦੀ, ਇਹ ਤਾਂ ਰੂਹ ਦੀ ਤਾਕਤ ਹੈ ਜੋ ਹਰ ਕਿਸੇ ਕੋਲ ਨਹੀਂ ਹੁੰਦੀ। ਜ਼ਿੰਦਗੀ ਵਿੱਚ ਕਦੇ ਵੀ ਇਹ ਸੋਚ ਕੇ ਨਾ ਬੈਠੋ ਕਿ ਕੌਣ ਕਦੋਂ ਕਿਵੇਂ ਤੇ ਕਿੱਥੇ ਬਦਲ ਗਿਆ। ਜ਼ਰਾ ਇਹ ਦੇਖੋ ਕਿ ਉਹ ਤੁਹਾਨੂੰ ਸਿਖਾ ਕੇ ਕੀ ਗਿਆ। ਜ਼ਿੰਦਗੀ ਵਿੱਚ ਰੌਸ਼ਨੀ ਚਾਹੀਦੀ ਹੈ ਤਾਂ ਆਪਣਾ ਦੀਵਾ ਜਗਾਓ। ਦੂਸਰਿਆਂ ਦੀਆਂ ਮੋਮਬੱਤੀਆਂ ਦੇ ਸਹਾਰੇ ਜ਼ਿੰਦਗੀ ਰੋਸ਼ਨ ਨਹੀਂ ਹੋਇਆ ਕਰਦੀ। ਔਰਤ ਦਾ ਸਤਿਕਾਰ ਕਰੋ, ਇਸ ਲਈ ਨਹੀਂ ਕਿ ਉਹ ਇੱਕ ਔਰਤ ਹੈ, ਸਗੋਂ ਇਹ ਸਾਬਤ ਕਰਨ ਦੇ ਲਈ ਕਰੋ ਕਿ ਤੁਹਾਡੀ ਪਰਵਰਿਸ਼ ਇੱਕ ਚੰਗੀ ਮਾਂ ਨੇ ਕੀਤੀ ਹੈ। ਦੁਸ਼ਮਣ ਬਣਾਉਣ ਲਈ ਜ਼ਰੂਰੀ ਨਹੀਂ ਕਿ ਤੁਸੀਂ ਲੜਾਈ ਹੀ ਕਰੋ, ਬਸ ਆਪਣੇ ਹੱਕ ਦਾ ਤੇ ਸੱਚ ਬੋਲੋ। ਅਣਗਿਣਤ ਦੁਸ਼ਮਣ ਤਾਂ ਤੁਹਾਡੇ ਖਾਨਦਾਨ ਵਿੱਚ ਹੀ ਮਿਲ ਜਾਣਗੇ। ਦੂਸਰਿਆਂ ਦੇ ਘਰਾਂ ਵਿੱਚ ਜਾ ਕੇ ਹੰਗਾਮਾ ਉਹੀ ਲੋਕ ਕਰਦੇ ਨੇ ਜਿਨ੍ਹਾਂ ਨੂੰ ਆਪਣੇ ਘਰਾਂ ਵਿੱਚ ਕੋਈ ਇੱਜ਼ਤ ਨਹੀਂ ਮਿਲਦੀ। ਸੱਚ ਤੇ ਝੂਠ ਨੂੰ ਪਰਖਣ ਦਾ ਹੁਨਰ ਰੱਖੋ। ਕੰਨਾਂ ਵਿੱਚ ਜ਼ਹਿਰ ਘੋਲਣਾ ਤਾਂ ਜ਼ਮਾਨੇ ਦਾ ਕੰਮ ਹੈ। ਗਲਤ ਲੋਕਾਂ ਦੀ ਜਿੱਤ ਉਸੇ ਸਮੇਂ ਤੈਅ ਹੋ ਜਾਂਦੀ ਹੈ ਜਦੋਂ ਸਹੀ ਲੋਕ ਚੁੱਪ ਹੋ ਜਾਂਦੇ ਨੇ। ਥੋੜ੍ਹੀਆਂ ਚਲਾਕੀਆਂ ਮੈਨੂੰ ਵੀ ਸਿਖਾ ਦੇ ਐ ਜ਼ਿੰਦਗੀ, ਇਸ ਦੌਰ ਵਿੱਚ ਮਾਸੂਮੀਅਤ ਮੈਨੂੰ ਬਹੁਤ ਮਹਿੰਗੀ ਪੈ ਰਹੀ ਹੈ। ਚਲਾਕੀਆਂ ਕਰਨੀਆਂ ਨਹੀਂ ਆਉਂਦੀਆਂ ਮੈਨੂੰ, ਹਾਂ, ਪਰ ਸਮਝ ਵਿੱਚ ਸਭ ਕੁਝ ਆਉਂਦਾ ਹੈ। ਦੂਹਰੀ ਭੂਮਿਕਾ ਨਿਭਾਉਣ ਵਾਲਾ ਵਿਅਕਤੀ ਆਖਰਕਾਰ ਇੱਕ ਵੀ ਭੂਮਿਕਾ ਨਿਭਾਉਣ ਦੇ ਯੋਗ ਨਹੀਂ ਰਹਿੰਦਾ।
ਹਉਮੈ ਵਿੱਚ ਅੰਨ੍ਹਾ ਹੋਇਆ ਵਿਅਕਤੀ ਨਾ ਤਾਂ ਆਪਣੀਆਂ ਗਲਤੀਆਂ ਨੂੰ ਦੇਖਦਾ ਹੈ ਤੇ ਨਾ ਹੀ ਦੂਜਿਆਂ ਦੇ ਵਿਚਲੀਆਂ ਚੰਗੀਆਂ ਗੱਲਾਂ ਨੂੰ। ਸੋ ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਜੁੜੇ ਰਹੋ Punjabi alfaaz ਦੇ ਨਾਲ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਆਪਣਾ ਖਿਆਲ ਰੱਖੋ। ਧੰਨਵਾਦ।